ਅਗਲੀਆਂ ਜਿਹੜੀਆਂ ਹਰਜੋਤ ਸਿੰਘ ਜੀ ਖਬਰਾਂ ਵੱਲ ਜੇ ਵੱਧਦੇ ਜਾਈਏ ਤਾਂ ਇਸ ਟਾਈਮ ਜਿਹੜੇ ਡਿਪਾਰਟਮੈਂਟ ਆਫ ਜਸਟਿਸ ਨੇ ਇੱਕ ਟੈਨਟ ਮੀਡੀਆ ਆ, ਉਸ ਦੇ ਉਲਟ ਜਿਹੜੇ ਚਾਰਜੇਸ ਇੱਕ ਹਿਸਾਬ ਦੇ ਨਾਲ ਲਾਏ ਆ ਜਾਂ ਦੱਸਿਆ ਵੀ ਕਿਸ ਤਰੀਕੇ ਦੇ ਨਾਲ ਰਸ਼ੀਆ ਦੇ ਦੁਆਰਾ ਪੇਡ ਇਸ ਖਾਸ ਕਰਕੇ ਕੰਜ਼ਰਵੇਟਿਵ ਵਾਲੇ ਪਾਸੇ ਦੇ ਇਹ ਜਿਹੜੇ ਟਾਕ ਸ਼ੋਅ ਕਰਨ ਵਾਲੇ ਆ ਜਾਂ ਬੋਲਣ ਵਾਲੇ ਆ, ਉਹਨਾਂ ਨੂੰ ਜਿਹੜਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। YouTube ਨੇ ਕਈ ਜਿਹੜੇ ਟੈਨਟ ਮੀਡੀਆ ਦੇ ਨਾਲ ਜੁੜੇ ਹੋਏ ਚੈਨਲਸ ਆ, ਉਹਨਾਂ ਨੂੰ ਬੰਦ ਜਿਹੜਾ ਉਹ ਕਰ ਦਿੱਤਾ ਹੈਗਾ ਆ। ਸੋ ਟੈਨਟ ਮੀਡੀਆ ਇੱਕ ਪ੍ਰੋ ਟਰੰਪ ਸੁਪਰ ਗਰੁੱਪ ਆ ਤੇ ਇਸ ਦੇ ਉੱਤੇ ਕਥਿਤ ਤੌਰ ਤੇ ਦੋਸ਼ ਆ ਵੀ ਇਹਨਾਂ ਨੂੰ ਹੁਣ ਰੂਸ ਤੋਂ ਜਿਹੜੀ ਆ ਉਹ ਮਨੀ ਮਿਲ ਰਹੀ ਸੀ ਆਪਣੇ ਜਿਹੜੇ ਵਿਚਾਰ ਆ ਇਹ ਸਾਂਝੇ ਕਰਨ ਦੇ ਲਈ। ਟਿਮ ਪੂਲ ਕਰਕੇ ਇੱਕ ਬੰਦਾ ਸੀ, ਇਹ ਵਾਈਸ ਨਿਊਜ਼ ਦਾ ਪਹਿਲਾਂ ਸਟਾਫਰ ਵੀ ਜਿਹੜਾ ਆ ਉਹ ਰਿਹਾ ਆ ਤੇ ਇਸ ਨੇ ਕਾਫੀ ਜ਼ਿਆਦਾ ਜਿਹੜਾ ਉਹ ਆਪਣੀ ਆਵਾਜ਼ ਨੂੰ ਜਿਹੜਾ ਕਹਿੰਦੇ ਆ ਵੀ ਬੋਲਦਾ ਆ। So one of the most followed right wing commentator ਆ ਤੇ ਇਹ ਟੈਨੈਂਟ ਮੀਡੀਆ ਦੇ ਨਾਲ YouTube ਦੇ ਵਿੱਚ ਇਹ ਆਪਣੇ ਆਪ ਨੂੰ ਸੁਪਰ ਗਰੁੱਪ ਦਾ ਬੰਦਾ ਵੀ ਜਿਹੜਾ ਉਹ ਦੱਸਦਾ ਆ। ਸੋ ਕਹਿੰਦੇ ਵੀ ਇਹਨਾਂ ਜਿਹੜੀਆਂ ਵੀਡੀਓਜ਼ ਦੇ ਵਿੱਚ ਬੈਨੀ ਜੌਨਸਨ, ਡੇਵ ਰੂਬਨ ਵਰਗੇ ਜਿਹੜੇ ਲੋਕ ਆ ਉਹ ਨਾਲ ਜੁੜੇ ਆ, ਜਿਹੜੇ ਰਾਈਟ ਵਿੰਗ ਦੇ ਨਾਲ ਜੁੜੇ ਹੋਏ ਆ ਲੋਕ ਆ ਜਾਂ ਉਹਨਾਂ ਨੂੰ ਜਿਹੜਾ ਸੁਣਦੇ ਆ, ਉਹਨਾਂ ਨੂੰ ਇਹਨਾਂ ਨਾਮਸ ਦਾ ਥੋੜਾ ਜ਼ਿਆਦਾ ਜਿਹੜਾ ਉਹ ਪਤਾ ਹੈਗਾ ਆ। ਸੋ ਹੁਣ ਉਦੋਂ ਨੇ ਬੰਦ ਹੋਣ ਦੇ ਨਾਲ YouTube ਦੇ ਉੱਤੇ ਸੋ ਉਹਨਾਂ ਦੀ ਰੀਚ ਨੂੰ ਤਾਂ ਜਿਹੜੀ ਉਹ ਮੁਸ਼ਕਲ ਜ਼ਰੂਰ ਆਵੇਗੀ। ਬਹੁਤ ਸਾਰੇ ਜਿਹੜੇ ਇਹ ਵੱਡੇ ਦੋਸ਼ ਨੇ ਜੋ ਡਿਪਾਰਟਮੈਂਟ ਆਫ ਜਸਟਿਸ ਦੇ ਦੁਆਰਾ ਇਹਨਾਂ ਕਮੈਂਟੇਟਰਸ ਦੇ ਉੱਤੇ ਜਿਹੜੇ ਉਹ ਲੱਗ ਰਹੇ ਹੈਗੇ ਆ ਤੇ ਟੈਨੈਂਟ ਮੀਡੀਆ ਕਹਿੰਦੇ ਵੀ ਇਹਨਾਂ ਨੂੰ ਫੰਡ ਕੀਤਾ ਜਾ ਰਿਹਾ ਸੀ ਰਸ਼ੀਆ ਟੁਡੇ ਦੇ ਜਿਹੜਾ ਉਹ ਦੁਆਰਾ। ਕਹਿੰਦੇ ਵੀ ਇਲੀਗਲੀ ਆਪਰੇਟ ਜਿਹੜਾ ਆ ਉਹ ਉਹਨਾਂ ਨੂੰ ਟੈਨੈਂਟ ਮੀਡੀਆ ਦੇ ਪਿੱਛੇ ਉਸ ਨੂੰ ਉਹ ਚਲਾ ਰਹੇ ਸੀ। ਮਿਲੀਅਨਸ ਆਫ ਡਾਲਰ ਜਿਹੜੀ ਰਸ਼ੀਅਨ ਮਨੀ ਆ, ਜੋ ਕਿ ਕਹਿੰਦੇ ਤਕਰੀਬਨ 10 ਮਿਲੀਅਨ ਡਾਲਰ ਜਿਹੜੀ ਉਹ ਬਣਦੀ ਆ, ਉਹਦੇ ਨਾਲ ਜਿਹੜਾ ਫੋਰਨ ਇਨਫਲੂਐਂਸ ਆਪਰੇਸ਼ਨ ਆ ਰਸ਼ੀਆ ਨੇ ਅਮਰੀਕਾ ਦੇ ਵਿੱਚ ਜਿਹੜਾ ਉਹ ਚਲਾ ਕੇ ਰੱਖਿਆ ਹੋਇਆ ਸੀ। ਇਸੇ ਲਈ ਆਪਾਂ ਦੇਖਦੇ ਹਾਂ ਵੀ ਇਹਨਾਂ ਦੇ ਬਹੁਤ ਸਾਰੇ ਚੈਨਲਸ ਦੇ ਉੱਤੇ ਯੂਕਰੇਨ ਨੂੰ ਵੀ ਉਸੇ ਹਿਸਾਬ ਦੇ ਨਾਲ ਬੋਲਿਆ ਜਾਂਦਾ ਤੇ ਅਮਰੀਕਾ ਦੇ ਵਿੱਚ ਵੀ ਇਸ ਤਰੀਕੇ ਦਾ ਇੱਕ ਖਲਾਅ ਪੈਦਾ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਿਹੜੀ ਉਹ ਜਾ ਰਹੀ ਆ। ਕਹਿੰਦੇ ਵੀ 6 ਮੈਂਬਰ ਸੀਗੇ ਟੈਨੈਂਟ ਦੇ ਜਿਹੜੇ ਇਸ ਟੈਲੈਂਟ ਟੀਮ ਦੇ ਵਿੱਚ, ਜਿਹੜੇ ਇਹ ਕਹਿੰਦੇ ਆ ਵੀ ਸਾਨੂੰ ਨਹੀਂ ਪਤਾ ਵੀ ਮਨੀ ਕਿੱਥੋਂ ਆ ਰਹੀ ਆ, ਵੀ ਜਾਂ ਰਸ਼ੀਆ ਤੋਂ ਜਿਹੜੀ ਉਹ ਆ ਰਹੀ ਸੀਗੀ, ਪਰ ਉਹ ਇਸ ਤਰੀਕੇ ਦੇ ਨਾਲ ਟੈਨੈਂਟ ਮੀਡੀਆ ਦੇ ਅੰਡਰ ਜਿਹੜਾ ਉਹ ਕੰਮ ਕਰ ਰਹੇ ਸੀਗੇ ਤੇ ਤਾਰਾਂ ਜਿਹੜੀਆਂ ਹੁਣ ਸਿੱਧੀਆਂ ਉਹ ਰੂਸ ਦੇ ਨਾਲ ਜਿਹੜੀਆਂ ਉਹ ਜਾ ਕੇ ਜੁੜ ਚੁੱਕੀਆਂ ਆ।
ਫਰੀਡਮ ਆਫ ਸਪੀਚ ਦੀ ਜੇ ਗੱਲ ਕਰਦੇ ਜਾਈਏ ਤੇ ਟੈਲੀਗ੍ਰਾਮ ਦੇ ਜਿਹੜੇ CEO ਆ, ਉਹਨਾਂ ਨੇ ਹੁਣ ਫਰਾਂਸ ਦੀ ਜਿਹੜੀ ਕੋਰਟ ਆ ਉਹਦੇ ਵਿੱਚ ਆਪਣੇ ਆਪ ਨੂੰ ਡਿਫੈਂਡ ਕੀਤਾ ਹੈਗਾ। ਟੈਲੀਗ੍ਰਾਮ ਦਾ CEO Pavel Durov, ਉਹ ਕਹਿੰਦਾ ਵੀ ਯਾਰ ਵੀ ਅਸੀਂ ਇੰਨਾ ਹਾਰਡ ਹੋ ਕੇ, ਇੰਨੀ ਸਖਤ ਮਿਹਨਤ ਕਰਕੇ ਟੈਕਨੋਲੋਜੀ ਨੂੰ ਯੂਜ਼ ਕਰਕੇ ਇਹ ਜਿਹੜੀਆਂ ਇਦਾਂ ਦੀ ਐਪਸ ਬਣਾਈ ਆ, ਤੇ ਜੇ ਇਸ ਇਦਾਂ ਦੇ ਕੰਮ ਕਰਨ ਦੇ ਉੱਤੇ ਉਹਨਾਂ ਨੂੰ ਪਤਾ ਹੋਵੇ ਵੀ ਉਹਨਾਂ ਨੂੰ ਜਿਹੜੀ ਜੇਲ੍ਹ ਕੀਤੀ ਜਾ ਸਕਦੀ ਆ, ਫਿਰ ਕੋਈ ਵੀ ਜਿਹੜਾ ਇਦਾਂ ਦੀ ਜਿਹੜੀ ਰਿਸਰਚ ਆ ਉਹ ਨਹੀਂ ਕਰੂਗਾ। ਕਹਿੰਦੇ ਵੀ building technology is hard enough as it is. ਕੋਈ ਵੀ ਜਿਹੜਾ ਇਨੋਵੇਟਰ ਆ ਉਹ ਨਵੇਂ ਟੂਲ ਨਹੀਂ ਬਣਾਊਗਾ ਜੇ ਉਹਨਾਂ ਨੂੰ ਲੱਗੂਗਾ ਵੀ ਪਰਸਨਲੀ ਉਹ ਉਹਨਾਂ ਨੂੰ ਚਾਰਜ ਕੀਤਾ ਜਾ ਸਕਦਾ, ਈਵਨ ਥਰਡ ਪਾਰਟੀ ਜਿਹੜੀ ਆ ਉਹ।
ਜੀ ਜੀ ਬਿਲਕੁਲ।
ਜੀ ਬਿਲਕੁਲ।
ਸੋ ਫਰੀਡਮ ਆਫ ਸਪੀਚ ਨੂੰ ਲੈ ਕੇ ਜਿਹੜਾ ਇਹ ਮਸਲਾ ਜਿਹੜਾ ਚੱਲਿਆ, ਟੈਲੀਗ੍ਰਾਮ ਦੇ ਨੂੰ ਰੀਸੈਂਟਲੀ ਹੀ ਫਰਾਂਸ ਦੇ ਵਿੱਚ ਜਿਹੜਾ ਉਹਨਾਂ ਨੇ ਡਿਟੇਨ ਜਿਹੜਾ ਉਹ ਕਰ ਲਿਆ ਸੀਗਾ। ਜੀ ਜੀ ਹਰਜੋਤ ਸਿੰਘ ਜੀ।
ਜੀ ਬਿਲਕੁਲ। ਸੋ 5 ਮਿਲੀਅਨ ਯੂਰੋਜ਼ ਦੀ ਬੇਲ ਦੇ ਉੱਤੇ ਜਿਹੜਾ ਪਾਵਲ ਦੁਰੋਵ ਆ ਉਹਨੂੰ ਛੱਡਿਆ ਗਿਆ ਬੇਲ ਦੇ ਉੱਤੇ ਆ, ਤੇ ਉਹਦੇ ਉੱਤੇ ਚਾਰਜਸ ਇਹ ਲਾਏ ਗਏ ਆ ਵੀ ਜਿਹੜਾ ਟੈਲੀਗ੍ਰਾਮ ਐਪ ਹੈਗੀ ਆ ਉਹਦੇ ਉੱਤੇ child sexual abuse material use ਹੁੰਦਾ ਆ, ਡਰੱਗ ਟ੍ਰੈਫਿਕਿੰਗ ਜਿਹੜੀ ਆ ਉਹ ਹੁੰਦੀ ਹੈਗੀ ਆ। ਤੇ ਦੂਸਰੇ ਪਾਸੇ ਜੇ ਫਰੀਡਮ ਆਫ ਸਪੀਚ ਦੀ ਗੱਲ ਕਰਦੇ ਜਾਈਏ ਆਪਾਂ ਐਲੋਨ ਮਸਕ ਦੀ, ਤੇ ਐਲੋਨ ਮਸਕ ਹੁਣਾਂ ਦਾ ਜਿਹੜਾ ਐਕਸ ਆ, ਜੋ ਸਾਬਕਾ ਟਵਿੱਟਰ ਸੀ, ਉਹਨੂੰ ਬ੍ਰਾਜ਼ੀਲ ਦੇ ਵਿੱਚ ਵੀ ਬੈਨ ਕੀਤਾ ਤੇ ਚਾਈਨਾ 'ਚ ਵੀ ਬੈਨ ਕੀਤਾ ਹੋਇਆ ਹੈ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਐਲੋਨ ਮਸਕ ਹੈਗੇ ਆ, ਐਕਸ ਦੇ CEO ਆ, ਨਾਲ ਟੈਸਲਾ ਦੇ ਕੰਪਨੀ ਦੇ ਵੀ CEO ਹੈਗੇ ਆ, ਉਹ ਬ੍ਰਾਜ਼ੀਲ ਵਾਲੇ ਤਾਂ ਬਹੁਤ ਬੋਲ ਰਹੇ ਆ, ਚਾਈਨਾ ਬਾਰੇ ਕਹਿੰਦੇ ਚੁੱਪ ਹੈਗੇ ਆ। ਕਾਰਨ ਕੀ ਆ ਵੀ ਜਿਹੜੀ ਟੈਸਲਾ ਆ ਉਹਦਾ ਜਿਹੜਾ ਬਹੁਤ ਵੱਡਾ ਜਿਹੜਾ ਬਿਜ਼ਨਸ ਆ ਉਹ ਚਾਈਨਾ ਦੇ ਵਿੱਚ ਹੁੰਦਾ ਹੈਗਾ ਆ। ਸੋ ਬ੍ਰਾਜ਼ੀਲ ਦੇ ਮਾਮਲੇ ਦੇ ਵਿੱਚ ਐਲੋਨ ਮਸਕ ਨੇ ਟਵਿੱਟਰ ਤੇ ਆਪਣਾ ਟਵੀਟ ਛੱਡਿਆ ਸੀ ਵੀ ਕਹਿੰਦੇ ਜਿਹੜੀ ਫ੍ਰੀ ਸਪੀਚ ਹੁੰਦੀ ਆ ਇਹ ਬੈਡਰੌਕ ਆਫ ਡੈਮੋਕ੍ਰੇਸੀ ਹੁੰਦੀ ਆ, ਵੀ ਇੱਕ ਅਨਇਲੈਕਟਿਡ ਸੂਡੋ ਜੱਜ ਜਿਹੜਾ ਬ੍ਰਾਜ਼ੀਲ ਦੇ ਵਿੱਚ ਆ ਉਹ ਪੋਲੀਟੀਕਲ ਪਰਪਸ ਦੇ ਲਈ ਇਸ ਨੂੰ ਜਿਹੜਾ ਆ ਵਰਤ ਰਿਹਾ ਹੈਗਾ ਆ। ਐਕਸ ਨੂੰ ਉੱਥੇ ਜੱਜ ਨੇ ਆਰਡਰ ਕਰਤਾ ਵੀ ਡਾਊਨ ਕੀਤਾ ਜਾਵੇ, ਤੇ ਜੇ ਇਹਨੂੰ ਡਾਊਨ ਨਾ ਕੀਤਾ ਤੇ $8874 ਪਰ ਡੇ ਦੇ ਹਿਸਾਬ ਨਾਲ ਜਿਹੜਾ ਫਾਈਨ ਆ ਉਹ ਐਕਸ ਦੇ ਉੱਤੇ ਹੋਊਗਾ। ਪਰ ਦੂਸਰੇ ਪਾਸੇ ਜਿਸ ਤਰ੍ਹਾਂ ਮੈਂ ਦੱਸਿਆ ਵੀ ਚਾਈਨਾ, ਜਿੱਥੇ ਚਾਈਨਾ ਦੇ ਵਿੱਚ ਈਵਨ ਦੋ ਐਲੋਨ ਮਸਕ ਨੂੰ ਕਹਿੰਦੇ ਵੀ ਬੜੀ 5 ਸਟਾਰ ਟਰੀਟਮੈਂਟ ਦਿੱਤੀ ਜਾਂਦੀ ਹੈਗੀ ਆ, ਤੇ ਬੜੇ ਉਹਦੇ ਜਿਹੜੇ ਪੋਲੀਟੀਕਲ ਬਿਜ਼ਨਸ ਕੰਟੈਕਟ ਜਿਹੜੇ ਲੀਡਰਸ ਦੇ ਨਾਲ ਕੰਟਰੈਕਟ ਵੀ ਹੈਗੇ ਆ, ਤੇ ਪਰ ਉਹਦਾ ਜਿਹੜਾ ਐਕਸ ਆ ਉਹ ਚਾਈਨਾ 'ਚ 2009 ਤੋਂ ਬਲੌਕ ਕੀਤਾ ਹੋਇਆ, ਕਿੰਨੇ ਸਾਲ ਹੋ ਗਏ ਆ, ਤੇ ਉਹਦੇ ਬਾਰੇ ਉਹ ਜਿਹੜੀ ਆ ਗੱਲ ਕਦੇ ਨਹੀਂ ਕਰਦੇ ਹੈਗੇ।
ਗ੍ਰਿਫਟਰ ਆ ਜੀ ਇੱਕ ਨੰਬਰ ਦਾ ਈਲੋਨ ਮਸਕ, ਜਿੱਧਰੋਂ ਉਹਨੂੰ ਮਾਇਆ ਮਿਲਦੀ ਆ ਉੱਧਰ ਉਹ ਚੁੱਪ ਰਹਿੰਦਾ ਆ। ਇੰਡੀਆ ਵੇਲੇ ਵੀ ਤਾਂ ਇਦਾਂ ਹੀ ਆ, ਜਦੋਂ ਉਹਨੂੰ ਪਤਾ ਆ ਇੰਡੀਆ ਦੀ ਸਰਕਾਰ ਦੇ ਕਹੇ ਸਭ ਕੁਝ ਬੰਦ ਕਰੀ ਜਾਂਦਾ ਆ, ਜਿਹਦਾ ਮਰਜ਼ੀ ਅਕਾਊਂਟ ਬੰਦ ਕਰ ਦਿੰਦਾ ਆ। ਇੱਥੇ ਅਮਰੀਕਾ 'ਚ ਆ ਕੇ ਸੀਨਾ ਪਿੱਟਦਾ ਆ ਵੀ ਹਾਏ ਹਾਏ ਦੁਹਾਈ ਪਾਉਂਦਾ ਵੀ ਮੈਂ ਫ੍ਰੀ ਸਪੀਚ ਐਬਸੋਲਿਸਟ ਆ, ਤੇ ਜਿੱਥੇ ਬੋਲਣ ਵਾਲੀ ਗੱਲ ਆ ਉੱਥੇ ਇਹ ਚੁੱਪ ਘੇਸਲ ਵੱਟ ਕੇ ਜਿਹੜਾ ਉਹ ਸੌਂ ਜਾਂਦਾ। ਸੋ ਇਹਦੀ ਗੱਲ ਦਾ ਬੜਾ ਜਿਹੜਾ ਮਾਈਂਡ ਜਿਹੜਾ ਉਹ ਨਹੀਂ ਕਰਨਾ ਚਾਹੀਦਾ, ਇਹ ਇਦਾਂ ਦਾ ਹੀ ਜਿਹੜਾ ਉਹ ਚੱਲਦਾ ਆ, ਜਿੱਧਰੋਂ ਉਹਨੂੰ ਫਾਇਦਾ ਹੋ ਰਿਹਾ ਹੁੰਦਾ ਉਧਰ ਦੀ ਹੀ ਸਿਰਫ ਇਸਨੇ ਗੱਲ ਜਿਹੜੀ ਉਹ ਕਰਨੀ ਹੁੰਦੀ ਹੈਗੀ ਆ। ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਉਸ ਉੱਤੇ ਕਰਦੇ ਜਾਈਏ, ਇਲੈਕਸ਼ਨ ਦੇ ਇਸ ਦੌਰ ਦੇ ਵਿੱਚ ਕਮਲਾ ਹੈਰਿਸ ਨੇ ਕਹਿੰਦੇ ਵੀ ਡੋਨਲਡ ਟਰੰਪ ਹੁਣਾਂ ਦੇ ਨਾਲੋਂ ਅਗਸਤ ਮਹੀਨੇ ਦੇ ਵਿੱਚ 3 ਗੁਣਾ ਵੱਧ ਰਾਸ਼ੀ ਜਿਹੜੀ ਆ ਉਹ ਇਕੱਠੀ ਕੀਤੀ ਆ। 361 ਮਿਲੀਅਨ ਡਾਲਰ ਇਕੱਲੇ ਅਗਸਤ ਮਹੀਨੇ 'ਚ ਕਮਲਾ ਹੈਰਿਸ ਦੇ ਕੈਂਪੇਨ ਨੇ ਰੇਜ਼ ਜਿਹੜੇ ਉਹ ਕੀਤੇ ਆ। 130 ਮਿਲੀਅਨ ਜਿਹੜੇ ਆ ਉਹ ਕੀਤੇ ਸੀਗੇ ਟਰੰਪ ਹੁਣਾਂ ਨੇ। ਸੋ ਕਹਿੰਦੇ ਵੀ 404 ਮਿਲੀਅਨ ਕੈਸ਼ ਇਨ ਹੈਂਡ ਇਹਨਾਂ ਦੇ ਕੋਲ ਅਖੀਰਲੇ 2 ਮਹੀਨਿਆਂ ਦੇ ਲਈ ਪਿਆ ਹੈਗਾ ਆ। ਮਿਸ਼ੀਗਨ ਦੇ ਵਿੱਚ ਇਸ ਟਾਈਮ ਪੂਰਾ ਜ਼ੋਰ ਜਿਹੜਾ ਕਮਲਾ ਹੈਰਿਸ ਨੇ ਲਾਇਆ ਹੋਇਆ ਆ ਤਾਂ ਜੋ ਉਹ ਮਸਟ ਵਿਨ ਸਟੇਟ ਨੂੰ ਜਿਹੜੀ ਉਹ ਜਿੱਤ ਸਕਣ। ਉਧਰ ਟਰੰਪ ਹੁਣਾਂ ਨੇ ਵੀ ਆਪਣੀ ਨੀਤੀ ਦੇ ਵਿੱਚ ਤਬਦੀਲੀ ਜਿਹੜੀ ਆ ਉਹ ਇਸ ਪੱਖ ਤੋਂ ਕੀਤੀ ਆ, ਜਿਹੜੀਆਂ ਜ਼ਿਆਦਾ ਬਲੂ ਕੰਸਟੀਚੁਐਂਸੀਜ਼ ਆ ਜਾਂ ਜਿੱਥੇ ਜ਼ਿਆਦਾ ਡੈਮੋਕ੍ਰੇਟਸ ਦਾ ਹੋਲਡ ਆ ਉੱਥੇ ਹੁਣ ਉਹਨੇ ਜਾਣਾ ਬੰਦ ਕੀਤਾ। ਜਿੱਥੇ ਇੰਡੀਪੈਂਡੈਂਟ ਤੇ ਆਪਣਾ ਰੈੱਡ ਵੇਵ ਵਾਲੀ ਗੱਲ ਆ ਉੱਥੇ ਆਪਣਾ ਜਿਹੜਾ ਦਬਾਅ ਆ ਉਹ ਵਧਾ ਰਿਹਾ, ਤਾਂ ਜੋ ਉਹਨੂੰ ਇਹ ਮੇਕ ਸ਼ੋਰ ਕਰ ਰਿਹਾ ਆ ਵੀ ਭਾਈ ਜਿਹੜੀਆਂ ਵੋਟਾਂ ਪੈਂਦੀਆਂ ਆ ਉਹ ਵੀ ਕਿਤੇ ਹੱਥੋਂ ਜਿਹੜੀਆਂ ਉਹ ਖਿਸਕ ਨਾ ਜਾਣ। ਸੋ ਬਹੁਤ ਹੀ ਜ਼ਿਆਦਾ ਨੈਕ ਟੂ ਨੈਕ ਮੁਕਾਬਲਾ ਜਿਹੜਾ ਇਸ ਟਾਈਮ ਟਰੰਪ ਤੇ ਕਮਲਾ ਹੈਰਿਸ ਦੇ ਦਰਮਿਆਨ ਦੇਖਣ ਨੂੰ ਮਿਲ ਰਿਹਾ ਆ। ਜਿਹੜੇ ਕਹਿੰਦੇ ਵੀ ਜੇ ਇਸ ਰਫ਼ਤਾਰ ਦੇ ਨਾਲ ਕਮਲਾ ਹੈਰਿਸ ਡਾਲਰ ਇਕੱਠੇ ਕਰਦੀ ਰਹੀ ਤਾਂ ਇਸ ਨੇ 1 ਬਿਲੀਅਨ ਡਾਲਰ ਤੱਕ ਜਿਹੜਾ ਇਕੱਠਾ ਕਰ ਲੈਣਾ, ਜੋ ਕਿ ਰਿਕਾਰਡ ਹੋਊਗਾ ਆਪਣੇ ਹਿਸਾਬ ਦੇ ਨਾਲ ਕਿਸੇ ਵੀ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਦੇ ਲਈ। ਓਵਰਆਲ ਜੇ ਦੇਖਿਆ ਜਾਵੇ ਤਾਂ ਇਸ ਨੇ ਜਦੋਂ ਤੋਂ ਇਸ ਦਾ ਨਾਮ ਐਲਾਨਿਆ ਗਿਆ ਕਮਲਾ ਹੈਰਿਸ ਦਾ, ਤਾਂ ਇਸ ਨੇ 615 ਮਿਲੀਅਨ ਡਾਲਰ ਜਿਹੜੇ ਆ ਉਹ ਰੇਜ਼ ਕੀਤੇ ਹੈਗੇ ਆ ਜਦੋਂ ਤੋਂ ਜੋ ਬਾਈਡਨ ਨੇ ਆਪਣਾ ਰੀ-ਇਲੈਕਸ਼ਨ ਬਿਡ 21 ਜੁਲਾਈ ਨੂੰ ਜਿਹੜਾ ਉਹ ਖਤਮ ਕਰ ਦਿੱਤੀ ਸੀਗੀ। ਸੋ ਆਉਂਦੀ ਵੀਕ ਦੇ ਵਿੱਚ 10 ਤਰੀਕ ਨੂੰ ਮੰਗਲਵਾਰ ਨੂੰ ਇਹਨਾਂ ਦਾ ਪਹਿਲਾ ਡਿਬੇਟ, ਆਪਸੀ ਡਿਬੇਟ ਕਮਲਾ ਹੈਰਿਸ ਤੇ ਡੋਨਲਡ ਟਰੰਪ ਦਾ ਹੋਣ ਜਿਹੜਾ ਉਹ ਜਾ ਰਿਹਾ ਆ। ਟਿਮ ਵਾਲਸ ਤੇ ਕਮਲਾ ਹੈਰਿਸ ਦੀ ਇਹ ਜਿਹੜੀ ਟੀਮ ਆ, ਇਹ ਇਸ ਟਾਈਮ ਮੋਨੀਟਰੀ ਤਾਂ ਬਹੁਤ ਜ਼ਿਆਦਾ ਸਟਰੋਂਗ ਪਰਫਾਰਮ ਕਰ ਰਹੀ ਆ ਤੇ ਓਵਰਆਲ ਜੇ ਦੇਖਿਆ ਜਾਵੇ ਤਾਂ ਬੈਟਲ ਗਰਾਊਂਡ ਸਟੇਟਸ ਦੇ ਵਿੱਚ ਵੀ ਨੈਕ ਟੂ ਨੈਕ ਜਿਹੜੀ ਟੱਕਰ ਆ, ਉਹ ਟਰੰਪ ਹੁਣਾਂ ਨੂੰ ਕਮਲਾ ਹੈਰਿਸ ਤੋਂ ਮਿਲ ਰਹੀ ਆ। ਕਈ ਥਾਵਾਂ ਦੇ ਉੱਤੇ ਓਵਰਆਲ ਦੇ ਵਿੱਚ ਕਮਲਾ ਹੈਰਿਸ ਲੀਡ ਵੀ ਜਿਹੜੀ ਉਹ ਕਰ ਰਹੀ ਆ ਤੇ ਤਿੰਨ ਸੂਬਿਆਂ ਦੇ ਵਿੱਚ ਤਾਂ ਕੁਝ ਨਹੀਂ ਕਿਹਾ ਜਾ ਸਕਦਾ ਵੀ ਕੌਣ ਅੱਗੇ ਆ, ਕੌਣ ਪਿੱਛੇ ਆ, ਪਰ ਇਹ ਜਿਹੜੀਆਂ 6 ਬੈਟਲ ਗਰਾਊਂਡ ਸਟੇਟਸ ਆ, ਉਹਨੇ ਤਕਰੀਬਨ ਡਿਸਾਈਡ ਕਰਨਾ ਆ ਅਮਰੀਕਾ ਦੇ ਵਿੱਚ ਅਗਲਾ ਜਿਹੜਾ ਰਾਸ਼ਟਰਪਤੀ ਆ ਉਹ ਕੌਣ ਹੋਵੇਗਾ।
ਸੋ ਤੁਹਾਨੂੰ ਦੱਸਦੇ ਜਾਈਏ, 2016 ਦੇ ਵਿੱਚ ਜਦੋਂ ਇਲੈਕਸ਼ਨ ਹੋਈ ਸੀ ਤੇ ਜਿਹੜੀ ਹਿਲਰੀ ਕਲਿੰਟਨ ਆ, ਉਸ ਨੇ ਡਬਲ ਅਮਾਉਂਟ ਟਰੰਪ ਉਹਨਾਂ ਨਾਲੋਂ ਜਿਹੜਾ ਇਕੱਠਾ ਕੀਤਾ ਸੀਗਾ। ਪਰ ਜਿਹੜੀ ਇਲੈਕਸ਼ਨ ਆ, ਜਿਹੜੇ ਦੁਨੀਆ ਦੇ ਮੁਲਕ ਆ ਉਹ ਹੁਣ ਇਹਦੇ ਵੱਲ ਦੇਖ ਰਹੇ ਹੈਗੇ ਆ। ਆਸਟ੍ਰੇਲੀਆ ਨੇ ਕਹਿੰਦੇ ਵੀ ਸੋਚਿਆ ਸੀ ਵੀ ਅਸੀਂ ਟਰੰਪ ਦੇ ਨਾਲ ਆਲਰੇਡੀ ਡਨ ਹੈਗੇ ਆ, ਕਿਉਂਕਿ USA ਦੀ ਟ੍ਰੀਟੀ ਆ ਆਸਟ੍ਰੇਲੀਆ ਦੇ ਨਾਲ, ਪਰ ਹੁਣ ਇੱਕ ਵਾਰੀ ਫੇਰ ਸੋਚ ਰਹੇ ਆ ਵੀ ਕਿਤੇ ਦੁਬਾਰਾ ਕੀ ਫੇਰ ਜੇ ਪ੍ਰੈਜ਼ੀਡੈਂਟ ਟਰੰਪ ਆ ਜਾਂਦੇ ਆ ਤੇ ਕੀ ਵਾਪਰੂਗਾ। ਸਰੋਤਿਆਂ ਨੂੰ ਯਾਦ ਹੋਊਗਾ ਵੀ 2017 ਦੇ ਵਿੱਚ ਇੱਕ ਫੋਨ ਕਾਲ ਹੋਈ ਸੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਤੇ ਉੱਥੇ ਦੇ ਪ੍ਰਾਈਮ ਮਿਨਿਸਟਰ ਮਾਲਕਮ ਟਰਨਬੁਲ ਦੇ ਵਿਚਕਾਰ, ਤੇ ਟਰੰਪ ਉਹਨਾਂ ਨੇ ਕਾਫੀ ਗੁੱਸੇ ਦੇ ਵਿੱਚ ਜਿਹੜੀ ਇੱਕ ਇਮੀਗ੍ਰੇਸ਼ਨ ਨੂੰ ਲੈ ਕੇ ਰਿਫਿਊਜੀ ਸੈਟਲਮੈਂਟ ਦਾ ਜਿਹੜਾ ਐਗਰੀਮੈਂਟ ਹੋਇਆ ਸੀ ਓਬਾਮਾ ਐਡਮਿਨਿਸਟ੍ਰੇਸ਼ਨ ਦੇ ਨਾਲ, ਉਹਦੇ ਵਿੱਚ ਗੱਲਬਾਤ ਹੋਈ ਸੀ ਤੇ ਬਾਅਦ ਦੇ ਵਿੱਚ ਇਹਦਾ ਜਿਹੜਾ ਕਾਫੀ ਵਿਰੋਧ ਵੀ ਹੋਇਆ ਸੀ ਤੇ ਆਸਟ੍ਰੇਲੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਨੇ ਇੱਕ ਲਾਈਵ ਨਿਊਜ਼ ਚੈਨਲ ਜਿਹੜਾ ਇੰਟਰਪਟ ਵੀ ਕੀਤਾ ਸੀ ਇਸ ਕੁਐਸਚਨ ਦੇ ਬਾਰੇ, ਜਦੋਂ ਬਾਈਡਨ ਉਹਨਾਂ ਦੀ ਸਪੀਚ ਹੋਈ ਸੀ ਡੈਮੋਕ੍ਰੈਟਿਕ ਨੈਸ਼ਨਲ ਕਨਵੈਨਸ਼ਨ ਦੇ ਵਿੱਚ। ਸੋ ਹੁਣ ਦੁਬਾਰਾ ਕੀ ਫੇਰ ਕਹਿੰਦੇ ਆਸਟ੍ਰੇਲੀਆ ਵਾਲੇ ਸੋਚ ਰਹੇ ਆ ਵੀ ਜੇ ਪ੍ਰੈਜ਼ੀਡੈਂਟ ਟਰੰਪ ਹੁਣੀ ਮੁੜ ਕੇ ਵਾਪਸ ਆਉਂਦੇ ਆ, ਫੇਰ ਜਿਹੜਾ ਰਿਲੇਸ਼ਨ ਆ USA ਦਾ ਆਸਟ੍ਰੇਲੀਆ ਦੇ ਨਾਲ ਉਹ ਕਿਸ ਤਰ੍ਹਾਂ ਦਾ ਰਹੇਗਾ।
ਜੀ, ਸੋ ਹੁਣੇ ਹੁਣੇ ਆਪਾਂ ਜਿੱਦਾਂ ਪਹਿਲਾਂ ਵੀ ਦੱਸਿਆ ਵੀ ਬਹੁਤ ਸਾਰੇ ਜਿਹੜਾ ਕੰਜ਼ਰਵੇਟਿਵ ਮੀਡੀਆ ਆ, ਉਸ ਨੂੰ ਰਸ਼ੀਆ ਵਾਲੇ ਮਨੀ ਦੇ ਰਹੇ ਆ, ਇਹ ਅਲੈਜ ਕੀਤਾ ਜਾ ਰਿਹਾ ਡਿਪਾਰਟਮੈਂਟ ਆਫ ਜਸਟਿਸ ਦੇ ਦੁਆਰਾ, ਤਾਂ ਜੋ ਲੋਕਾਂ ਨੂੰ ਇਸ ਪਾਸੇ ਵੱਲ ਨੂੰ ਕੀਤਾ ਜਾਵੇ। ਸੋ ਜ਼ੋਰ ਲੱਗਾ ਪਿਆ ਆ ਬਾਹਰਲੇ ਮੁਲਕਾਂ ਦਾ ਵੀ ਵੀ ਇੱਥੇ ਕਿੱਦਾਂ ਹੋਵੇ। ਈਰਾਨ ਨੂੰ ਲੈ ਕੇ ਮਾਈਕਰੋਸਾਫਟ ਨੇ ਦੱਸਿਆ ਸੀ ਆਲਰੇਡੀ ਆ, ਹੁਣ ਸਿੱਧਾ ਹੀ ਸਾਹਮਣੇ ਆ ਗਿਆ ਵੀ ਰੂਸ ਮਨੀ ਸਪੈਂਡ ਕਰ ਰਿਹਾ ਹੈ ਲੋਕਾਂ ਦੇ ਉੱਤੇ, ਇੱਥੇ ਕਮੈਂਟੇਟਰਸ ਦੇ ਉੱਤੇ, ਇਨਫਲੂਐਂਸਰਸ ਦੇ ਉੱਤੇ, ਇੱਕ ਪਾਸੇ ਵੱਲ ਨੂੰ ਲੋਕਾਂ ਨੂੰ ਝੁਕਾਉਣ ਦੇ ਲਈ। ਉਤੇ ਚਾਈਨਾ ਵਾਲੇ ਆਪਣਾ ਜਿਹੜਾ ਉਹ ਕਿਹੜਾ ਛੱਡਦੇ ਹੋਣੇ ਆ, ਕੋਰੀਆ ਵਾਲੇ ਵੀ ਕਿਹੜਾ ਛੱਡਦੇ ਹੋਣੇ, ਹਰ ਇੱਕ ਜਣਾ ਲੱਗਾ ਆ। ਤੇ ਇੰਡੀਆ ਵਾਲਿਆਂ ਦਾ ਵੀ ਆਪਾਂ ਨੂੰ ਪਤਾ ਹੀ ਆ ਵੀ ਕੀ ਜਿਹੜਾ ਅੰਦਰ ਖਾਤੇ ਆ ਉਹ ਨਾਲ ਦੇ ਨਾਲ ਜਿਹੜਾ ਉਹ ਚੱਲਦਾ ਰਹਿੰਦਾ ਲੋਕਾਂ ਨੂੰ ਇਨਫਲੂਐਂਸ ਕਰਨ ਦੇ ਲਈ।